ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇਈ ਫਰਵਰੀ ਮੇਜਰ Kabaddi ਲੀਗ ਦਾ ਮੈਚ ਆਪਣੇ ਸਵਰਗਵਾਸੀ ਬਾਈ ਸੰਦੀਪ Nangal Ambian ਦੇ ਪਿੰਡ ਤੇ ਬਾਈ ਸੰਦੀਪ Nangal Ambian ਦੀ ਯਾਦ ਦੇ ਵਿੱਚ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਮੇਜਰ Kabaddi ਲੀਗ ਦੀਆਂ ਅੱਠ ਟੀਮਾਂ ਤੇ ਚੋਟੀ ਦੇ ਪਲੇਅਰ ਤੇ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਤੇ ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਪਿੰਡ Nangal Ambian ਤੇਈ ਫਰਵਰੀ ਨੂੰ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਵਧਾਓ ਅਤੇ Kabaddi ਦਾ ਆਨੰਦ ਮਾਣੋ ਤੇ ਸਾਡੇ ਸੰਦੀਪ ਭਾਈ ਦੀ ਯਾਦ 'ਚ ਜਿਹੜਾ ਮੇਲਾ ਕਰਵਾਇਆ ਜਾ ਰਿਹਾ ਉਹਨੂੰ ਕਾਮਯਾਬ ਕਰੋ ਤੇ ਉਹਦੇ ਸੁਪਨਿਆਂ ਨੂੰ ਸਾਕਾਰ ਕਰੋ। ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰਾਂ ਨੂੰ। ਤੇ ਤੇਈ ਫਰਵਰੀ ਨੂੰ ਪਿੰਡ Nangal Ambian ਵਿਖੇ Kabaddi ਦਾ ਐਮ ਐਲ ਕੇ ਦਾ Kabaddi ਕੱਪ ਕਰਵਾਇਆ ਜਾ ਰਿਹਾ ਜੀ ਸੰਦੀਪ ਦੀ ਯਾਦ ਦੇ ਵਿੱਚ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਟੂਰਨਾਮੈਂਟ ਤੇ ਪਹੁੰਚੋ ਤੇ ਟੂਰਨਾਮੈਂਟ ਦੀਆਂ ਰੌਣਕਾਂ ਨੂੰ ਵਧਾਓ ਜੀ। ਧੰਨਵਾਦ ਜੀ।